ਲੈ ਵੀ ਮਿੱਤਰੋ, ਸ਼ਹਿਰ ਪਟਿਆਲੇ 'ਚ ਖੜਿਆਂਗੇ। ਜੇ ਕਿਸੇ ਵੀ ਮੇਰੇ ਵੀਰ ਨੇ ਖੱਸੀ ਬੱਕਰੇ ਲੈਣੇ ਹੋਣ ਤਾਂ ਅੱਜ ਦੀ ਵੀਡੀਓ ਬਾਈ ਜੀ ਪੂਰੀ ਦੇਖਿਓ। ਬੱਕਰੇ ਦਿਖਾਵਾਂਗੇ ਬਾਈ ਤੁਹਾਨੂੰ, ਲਗਭਗ 9-10 ਬੱਕਰੇ ਹੈਗੇ ਨੇ ਫੁੱਲ ਹੈਵੀ weight ਦੇ ਵਿੱਚ। ਜੇ ਸਾਰੇ ਬੱਕਰਿਆਂ ਦੀ ਉਮਰ ਦੀ ਗੱਲਬਾਤ ਕਰੀਏ ਬਾਈ ਜੀ, 1.5 ਸਾਲ, 2 ਸਾਲ, ਯਾਨੀ ਕਿ 6 ਦੰਦ, 8 ਦੰਦ, ਬਸ ਇੱਥੇ ਕੁ ਉਮਰ ਦੇ ਬੱਚੇ ਨੇ ਸਾਰੇ। ਚੰਗੇ ਬੱਚੇ ਨੇ, ਹੈਵੀ weight ਦੇ ਵਿੱਚ ਨੇ, ਤੁਹਾਨੂੰ ਦਿਖਾਉਣਾ ਹੈਗੇ ਆਪਾਂ ਨਾ। ਤੇ ਬਾਈ ਜੀ ਪਹਿਲਾਂ ਤਾਂ ਆਹ ਬੱਕਰਾ ਦੇਖੋ ਬਾਈ, ਜੈਡ ਬਲੈਕ ਬੱਕਰਾ ਹੈਗਾ। ਜੇ weight ਦੀ ਗੱਲਬਾਤ ਕਰੀਏ, ਮੈਨੂੰ ਲੱਗਦਾ ਹੋਊਗਾ 65-70 ਕਿਲੋ, 75 ਕਿਲੋ weight ਹੋਊਗਾ ਬਾਈ। ਦਿਖਾ ਬੱਬੂ ਸਮਾਰ ਕੇ ਲਿਆਈ ਬਾਈ, ਉਹ ਫੜ ਲਾ ਵੀ ਪਰਾਂ ਬੱਕਰਾ। ਲੈ ਵੀ ਆਹ ਬੱਕਰਾ ਦੇਖ ਸਕਦੇ ਹੋ ਮਿੱਤਰੋ, ਦਿਖਾ ਦੇ ਬੱਬੂ ਸਮਾਰ ਕੇ, ਨੱਕ ਨਕੌੜੇ ਦਾ ਦਿਖਾ ਦੇ ਵੀ ਸੋਹਣੇ ਬੱਕਰੇ ਨੇ, ਇਹੀ ਗੱਲ ਨਹੀਂ। ਤੇ ਫੁੱਲ ਹੈਵੀ weight 'ਚ ਬੱਕਰਾ ਬਾਈ, ਨਿਗਾਹ ਮਾਰ ਲਓ ਮਿੱਤਰੋ, ਤੇ ਮੋਟੀ ਹੱਡੀ ਦੇ ਵਿੱਚ ਆ। ਆਹ ਲਿਆ ਬਾਈ, ਲੈ ਵੀ ਕਾਹ ਦਿਖਾਉਣਾ ਤੁਹਾਨੂੰ, ਇਹ ਵੀ ਇਹ ਇਸ ਤੋਂ ਥੋੜਾ ਜਿਹਾ ਵੀ ਨਾ ਹੋਊਗਾ, ਵੱਧ ਹੋਊਗਾ weight ਦੇ ਵਿੱਚ। ਇਹ ਲਾਲ ਡੱਬਾ ਬੱਕਰਾ ਆ ਗਿਆ, ਕੁਆਲਿਟੀ ਦਿਖਾ ਦੇ ਬਾਬੂ, ਮੋਟੀ ਹੱਡੀ ਦੇ ਵਿੱਚ ਆ, ਪੈਰ ਬਾਈ ਮੋਟੇ ਮੋਟੇ ਨੇ। Weight ਇਹਦੇ ਵਿੱਚ 75-80 ਕਿਲੋ weight ਇਹਦੇ ਵਿੱਚ ਹੋਊਗਾ। ਬਾਕੀ ਬਈ ਤੁਸੀਂ ਮੌਕੇ ਤੇ ਆ ਕੇ ਦੇਖ ਕੇ ਲੈ ਕੇ ਜਾ ਸਕਦੇ ਹੋ। ਅਗਲਾ ਫੜ ਲਿਆ ਮਿੱਤਰਾ। ਲੈ ਵੀ ਸਾਰੇ ਦੇ ਸਾਰੇ ਬੱਕਰੇ ਬਈ ਵੇਚਣੇ ਨੇ ਇਹ ਬਾਈ ਨੇ, 5-4 ਕੁ ਦਿਨ ਦੇ ਵਿੱਚ ਸਾਰੇ ਲੱਗ ਜਾਣਗੇ ਬਾਈ। ਪਹਿਲਾ ਉਹਦੇ ਪਹਿਲਾ ਪਾਓ ਵਾਲਾ ਕੰਮ ਆ। ਤੇ ਆਹ ਦੇਖ ਸਕਦੇ ਹੋ ਬਾਈ, ਫੁੱਲ ਹੈਵੀ weight ਦੇ ਵਿੱਚ ਬੱਕਰਾ ਹੈਗਾ, ਮੈਨੂੰ ਲੱਗਦਾ ਹੋਊਗਾ 75-80 ਕਿਲੋ weight ਦਾ ਬੱਕਰਾ ਹੋਊਗਾ। ਬਾਕੀ ਮੌਕੇ ਤੇ ਆ ਕੇ ਤੁਸੀਂ ਆਪ ਦੇਖ ਜਿਓ ਬਈ। ਨੱਕ ਨਕੌੜਾ ਵਧੀਆ, ਸਿੰਗ ਸੁੰਗ ਵਧੀਆ ਬਈ, ਕੰਨ ਕੁੰਨ ਚੈੱਕ ਕਰ ਸਕਦੇ ਹੋਗੇ, ਝਾਲਰ ਵੀ ਦੇਖ ਸਕਦੇ ਹੋਗੇ। ਹਜੇ ਹੋਰ ਵੀ ਯਾਨੀ ਕਿ ਵੇਟ ਕਰ ਜੂਗਾ। ਜੇ ਇਹਦੇ ਦੰਦਾਂ ਦੀ ਗੱਲਬਾਤ ਕਰੀਏ ਬਾਈ, 6 ਦੰਦ ਆ ਮਿੱਤਰੋ, ਹਜੇ 6 ਦੰਦ 'ਚ ਬੱਕਰਾ, ਯਾਨੀ ਕਿ ਹਜੇ ਬੱਚਾ ਹੀ ਹੈਗਾ। ਜੇ ਕਿਸੇ ਨੇ ਹੋਰ ਵੀ ਜ਼ਿਆਦਾ ਤਿਆਰ ਕਰਨਾ ਹੋਵੇ ਤਾਂ ਤੁਸੀਂ ਇਹਨੂੰ ਹੋਰ ਵੀ ਤਿਆਰ ਕਰ ਸਕਦੇ ਹੋਗੇ, ਭਰ ਸਕਦੇ ਹੋ ਇਹਨੂੰ ਹੋਰ ਵੀ। ਹੋਰ ਲਿਆ ਮਿੱਤਰ ਬੱਕਰਾ। ਲੈ ਵੀ ਘਾਹ ਆ ਗਿਆ ਬੱਕਰਾ, ਜੈਡ ਬਲੈਕ ਬਾਈ, ਚੱਪੇ ਸਿੰਗ ਜਮਾਂ ਦੇਖ ਸਕਦੇ ਹੋਗੇ। ਇਹ ਦੰਦ ਦੀ ਗੱਲਬਾਤ ਕਰੀਏ ਬਾਈ, ਚੌਗਾ ਬੱਕਰਾ ਬਾਈ, ਚਾਰ ਦੰਦ ਬੱਕਰਾ ਬਾਈ ਮਿੱਤਰੋ, ਦੇਖ ਸਕਦੇ ਹੋ ਨਾ। ਹੈਵੀ weight ਹੈਗਾ, 50 ਕਿਲੋ ਤੋਂ ਪਲੱਸ weight ਹੋਊਗਾ। ਬਾਕੀ ਤੁਸੀਂ ਨਿਗਾਹ ਮਾਰ ਲਓ ਬਾਈ। ਤੇ ਜੇ ਰੇਟ ਦੀ ਗੱਲਬਾਤ ਕਰੀਏ ਬਾਈ, ਤਾਂ ਰੇਟ ਤੁਸੀਂ ਜਿਹੜਾ ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈਗਾ, ਉਹ 'ਤੇ ਕਾਲ ਕਰਕੇ ਰੇਟ ਦੀ ਗੱਲਬਾਤ ਕਰ ਸਕਦੇ ਹੋ, ਕਿਉਂਕਿ ਬਾਈ ਜੀ ਅਲੱਗ-ਅਲੱਗ weight ਅਤੇ ਰੇਟ ਵੀ ਅਲੱਗ-ਅਲੱਗ ਹੀ ਹੋਊਗਾ।
ਇਹ 'ਚ ਹੋਊਗਾ ਵਜਨ ਵਧੀਆ।
ਕਿੰਨਾ weight ਉਹਦੇ ਵਿੱਚ?
ਖਾਸਾ ਪੇਟ ਦਾ ਖਾਸਾ ਇੱਥੇ ਹੋਊਗਾ।
65-70 ਕਿਲੋ weight ਹੋਊਗਾ, 65-70 ਕਿਲੋ weight ਹੋਊਗਾ ਬਾਈ। ਤੁਸੀਂ ਬੱਕਰਾ ਦੇਖ ਸਕਦੇ ਹੋ, ਜੈਡ ਬਲੈਕ ਆ, ਦੰਦ ਵੀ ਮਤਲਬ ਚਾਰ ਹੀ ਹੋਊਗਾ ਇਹ। ਲੈ ਵੀ ਦੋ ਦੰਦ ਬੱਕਰਾ ਮਿੱਤਰੋ ਜਮਾਂ, ਯਾਨੀ ਕਿ ਹੈਗਾ ਗਾ 12-13 ਮਹੀਨੇ ਦਾ ਬੱਕਰਾ, ਸਾਲ ਕੁ ਦਾ ਬੱਕਰਾ ਹੈਗਾ, ਦੁੱਗਾ ਹੀ ਬੱਕਰਾ ਬਾਈ ਅਜੇ ਇਹ ਤਾਂ, ਯਾਨੀ ਕਿ ਬੱਚਾ ਹੀ ਆ ਬਾਈ। ਇਹ ਤਾਂ ਈਦ ਤੱਕ ਵਧੀਆ ਤਿਆਰ ਹੋ ਸਕਦਾ। Weight ਬਾਈ ਤੁਸੀਂ ਆਪ ਨਿਗਾਹ ਮਾਰ ਲਓ, weight 50 kilo ਤੋਂ ਪਲੱਸ ਹੈਗਾ, 60-65 ਕਿਲੋ ਹੋ ਸਕਦਾ weight। ਲੈ ਵੀ ਕਾਹ ਬੱਕਰਾ ਦੇਖ ਸਕਦੇ ਹੋ ਬਾਈ, ਇਹਦੀ ਹਾਈਟ ਵੀ ਵਧੀਆ ਬਾਈ, 6 ਦੰਦ ਬੱਕਰਾ ਬਾਈ। ਹਾਈਟ ਦੀ ਗੱਲਬਾਤ ਕਰੀਏ ਬਾਈ, 40-41 ਇੰਚ, 42 ਇੰਚ ਹਾਈਟ ਹੈਗੀ। ਦਿਖਾ ਦਿਓ ਬੱਬੂ ਸਮਾਰ ਕੇ ਬਾਈ। ਲੈ ਵੀ ਐਕਟਿਵ ਬੱਚੇ ਨੇ ਪੂਰੇ, ਇਹੋ ਜਿਹੀ ਗੱਲ ਨਹੀਂ, ਬਿਮਾਰ ਜਿਹੇ ਨਹੀਂ ਹੈਗੇ ਬਾਈ, ਪੂਰੇ ਵਧੀਆ ਬੱਕਰੇ ਨੇ, ਖੱਸੀ ਬੱਕਰੇ ਨੇ। ਲੈ ਵੀ ਹੋਰ ਫੜ ਲਿਆ।
ਇਹ ਵੀ ਪੱਕਾ ਲੋਹਾ ਦਿਖਾਉਣਾ ਤੁਹਾਨੂੰ, ਲਾਲ ਅੱਖਾਂ ਦੇ ਵਿੱਚ ਪੱਕਾ ਲੋਹਾ ਬੱਕਰਾ। ਲੈ ਵੀ ਦੇਖ ਸਕਦੇ ਹੋ, ਇਹ ਮਤਲਬ ਦੁੱਗਾ ਹੀ ਹੋਊ ਇਹ ਵੀ ਹਨਾ, ਅਜੇ ਚੌਗਾ ਬੱਕਰਾ ਹੈਗਾ, ਚਾਰ ਦੰਦ ਬੱਕਰਾ ਬਾਈ। ਵੇਟ ਤੁਹਾਡੇ ਸਾਹਮਣੇ ਹੈਗਾ, ਨਿਗਾਹ ਮਾਰ ਲਓ। ਤੇ ਇੱਕ ਹੋਰ ਦਿਖਾਉਣੇ ਵੀ, ਇੱਧਰ ਆਇਆ ਬੱਬੂ, ਇਹ ਥੋੜਾ ਜਿਹਾ ਘੱਟ ਵੇਟ 'ਚ ਬੱਕਰਾ ਹਨਾ, ਬੱਚਾ ਹੀ ਆ ਹਜੇ, ਤਿਆਰ ਹੋ ਜਾਊਗਾ ਬਈ।
ਹਾਂ, ਇਹ ਤਾਂ ਹਜੇ ਬੱਚੇ ਹੋਆ।
ਦੁੱਗਾ ਬੱਚਾ ਬਈ ਅਜੇ ਤਾਂ ਵੀ ਬੱਚਾ ਹੀ ਆ ਹਜੇ, ਆ ਤਾਂ ਦੋ ਦੰਦ ਬੱਚਾ ਹੈਗਾ, ਦੇਖ ਸਕਦੇ ਹੋ, ਖੱਸੀ ਬੱਕਰਾ ਹੈਗਾ ਜਮਾ।
ਇਹ ਬੱਚੇ ਹੋਆ।
ਬਾਕੀ ਬਈ ਸਾਰਿਆਂ ਤੇ ਇੱਕ ਵਾਰ ਨਿਗਾਹ ਮਾਰ ਦੇ ਬੱਬੂ। ਲੈ ਵੀ ਮਿੱਤਰੋ, ਕਰ ਲਓ ਸੰਪਰਕ। ਇੱਕ ਆ ਰਹਿ ਗਿਆ ਇੱਧਰ ਲਾਲ ਬਾਬਾ, ਫਿਰੀ ਜਾਂਦੇ ਫਿਰੀ ਜਾਂਦੇ, ਆਹ ਦਿਖਾ ਦੇ। ਲੈ ਵੀ ਆਹ ਵੀ ਦੇਖ ਸਕਦੇ ਹੋ, ਮੈਂ ਇਹ ਵੀ ਦੁੱਗਾ ਚੌਗਾ ਹੋਊਗਾ, ਇਹ ਵੀ ਦੁੱਗਾ ਹੀ ਆ ਬਈ।
ਹਾਂ, ਦੁੱਗੂ ਆ।
ਹਾਈਟ ਦੀ ਗੱਲਬਾਤ ਕਰੀਏ, 38 ਇੰਚ ਹਾਈਟ ਹੋਊਗੀ ਬੱਚੇ ਦੀ।
ਹਾਂ, ਤਾਂ ਇਹ ਤਿਆਰ ਹੋ ਰਹੇ।
ਹਾਂ, ਹਜੇ ਤਿਆਰ ਹੋ ਰਹੇ ਨੇ ਬਾਈ। ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੇ ਤਿਆਰ ਕਰਨ ਵਾਸਤੇ ਲੈਣੇ ਹੋਣ ਤਾਂ ਇਹਦੇ ਵਿੱਚ ਮਤਲਬ ਇੱਕ ਅੱਧਾ ਹੀ ਹੋਊਗਾ ਅੱਠ ਦੰਦ, ਬਾਕੀ ਸਾਰੇ ਬਈ 6 4 2 ਇੱਥੇ ਕਨੇ ਬੱਕਰੇ, ਚੰਗੇ ਬੱਕਰੇ ਨੇ। ਸ਼ਹਿਰ ਪਟਿਆਲੇ 'ਚ ਖੜਿਆ ਬਾਈ। ਜੇ ਕਿਸੇ ਵੀ ਮੇਰੇ ਵੀਰ ਨੇ ਇਹ ਬੱਕਰੇ ਲੈਣੇ ਹੋਣ ਤਾਂ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਬੱਚੇ ਖਰੀਦ ਸਕਦੇ ਹੋਗੇ। ਵਧੀਆ ਹੈਵੀ weight 'ਚ ਬੱਕਰੇ ਨੇ। ਠੀਕ ਆ ਬਾਈ, ਕਰ ਲਓ ਸੰਪਰਕ ਨਾ, ਸਕਰੀਨ ਤੇ ਨੰਬਰ ਹੈਗਾ। ਧੰਨਵਾਦ ਜੀ।